ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ 2 ਦਿਨ ਦੀ ਧੁੱਪ ਤੋਂ ਬਾਅਦ ਵਿੱਚ ਜੀ ਅੱਜ ਮੈਂ ਚੜ੍ਹਾਉਂਗੀ ਇਹਨਾਂ ਦੇ ਕਵਰ ਸੋਫਾ ਸੈੱਟ ਦੇ। ਤੇ ਇਹ ਕਵਰ ਚੜ੍ਹਾਉਣ ਦਾ ਇਹ ਫਾਇਦਾ ਵਾ, ਇਹਨਾਂ ਸੋਫੇ ਜਿਹੜੇ ਉਹ ਖਰਾਬ ਨਹੀਂ ਹੁੰਦੇ। ਕੋਈ ਸੋਫੇ ਤੇ ਦਾਗ ਵੀ ਲੱਗ ਜਾਂਦਾ ਜਾਂ ਗੰਦੇ ਵੀ ਹੋ ਜਾਂਦੇ ਤੇ ਤੁਸੀਂ ਇਹਨੂੰ ਧੋ ਕੇ ਦੁਬਾਰਾ ਚੜ੍ਹਾ ਲਓ ਤੇ ਸੋਫੇ ਨਵੇਂ ਹੀ ਲੱਗਦੇ ਆ। ਤੇ ਤਕਰੀਬਨ ਇਹਨਾਂ ਸੋਫਿਆਂ ਨੂੰ 17-18 ਸਾਲ ਹੋ ਚੱਲੇ ਆ ਤੇ ਮੈਂ ਇਹਨਾਂ ਦੀ ਇੱਦਾਂ ਹੀ ਕੇਅਰ ਕਰਦੀ ਹਾਂ। ਦੂਜੀ ਵਾਰੀ ਇਹਨਾਂ ਦੇ ਕਵਰ ਬਣਾਏ ਆ ਤੇ I think 3-4 ਸਾਲ ਹੋ ਗਏ ਕਵਰ ਬਣਾਇਆਂ ਨੂੰ, ਨਹੀਂ, 2-3 ਸਾਲ ਹੋ ਗਏ, 3 ਸਾਲ। ਤੇ ਜਦੋਂ ਮੈਨੂੰ ਇਹ ਗੰਦੇ ਲੱਗਣ ਤਾਂ ਮੈਂ ਉਦੋਂ ਹੀ ਧੋ ਕੇ ਇਹਨਾਂ ਨੂੰ ਦੁਬਾਰਾ ਚੜ੍ਹਾ ਦਿੰਦੀ ਹਾਂ ਤੇ ਸੋਫੇ ਜਿਹੜੇ ਬੜੇ ਸੋਹਣੇ ਨਵੇਂ ਹੀ ਲੱਗਦੇ ਆ। ਤੇ ਹਜੇ ਸੋਫਾ ਅਸੀਂ ਚੇਂਜ ਨਹੀਂ ਕਰਨਾ, ਕਿਉਂਕਿ ਜਿੱਥੇ ਟੀਵੀ ਪਿਆ ਤੇ ਇਹ ਟੀਵੀ ਦੀ ਜਗ੍ਹਾ ਆਪਾਂ LCD ਲਵਾਵਾਂਗੇ ਤੇ ਇੱਥੇ ਕਾਰਨਰ ਵਿੱਚ ਐਲ ਸ਼ੇਪ ਜਿਹੜਾ ਸੋਫਾ ਲਵਾਂਗੇ ਜਦੋਂ ਘਰ ਦੀ ਰੈਨੋਵੇਸ਼ਨ ਕਰਵਾਈ। ਹਜੇ ਇੱਕ ਮਨਵੀਰ ਦਾ ਰੂਮ ਬਣਨਾ ਬਾਕੀ ਆ। ਮਨਵੀਰ ਦਾ ਸੋਹਣਾ ਜਿਹਾ ਰੂਮ ਬਣਾ ਕੇ ਤੇ ਫਿਰ ਸਾਰੇ ਘਰ ਦੀ ਜਿਹੜੀ ਆਪਾਂ ਰੈਨੋਵੇਸ਼ਨ ਕਰਵਾਵਾਂਗੇ। ਹਜੇ ਟਾਈਮ ਲੱਗ ਜਾਣਾ, ਇੰਨੀ ਜਲਦੀ ਤਾਂ ਨਹੀਂ ਹੋਣੀ। ਤੇ ਦੇਖਾਂਗੇ, ਜਦੋਂ ਬਾਬਾ ਜੀ ਦਾ ਹੁਕਮ ਹੋਇਆ ਉਦੋਂ ਹੀ ਹੋਣੇ ਸਾਰੇ ਕੰਮ। ਜੇ ਇੱਥੋਂ ਤੱਕ ਪਹੁੰਚ ਸਕਦੇ ਹਾਂ ਤੇ ਅਗਾਂਹ ਵੀ ਸਫਲ ਹੋਵਾਂਗੇ। ਤੇ ਚਲੋ ਜੀ, ਅੱਜ ਆਪਾਂ ਪੜ੍ਹਦੇ ਹਾਂ ਜੀ ਆਪਣੇ, ਜਿੰਨਾ ਚਿਰ ਮੇਰੀ ਇਹ ਵੀਡੀਓ ਦੇਖ ਲਓ ਤੁਸੀਂ ਨਾਲ, ਜਿਹੜੇ ਸੋਫੇ ਦੇ ਕਵਰ ਚੜ੍ਹਾਉਂਦੇ ਆ। ਤੇ ਆਪਾਂ ਸਾਰੇ ਆਪਣੇ ਜਿੰਨੇ ਸਬਸਕ੍ਰਾਈਬਰ ਆ, ਇਹ ਕਮ ਸੇ ਕਮ ਮੈਨੂੰ ਜਿਨ੍ਹਾਂ ਦੇ ਵੈਸੇ ਨਾਮ ਯਾਦ ਆ, ਮੈਂ ਉਹ ਲਾਉਂਗੀ। ਤੇ ਮੈਂ ਇੱਕ ਹਫ਼ਤੇ ਤੱਕ ਦੇ ਚਾਰ ਪੰਜ ਵਲੌਗਾਂ ਦੇ ਵਿੱਚੋਂ ਮੈਂ ਜਿਹੜੇ ਮੈਨੂੰ ਤਕਰੀਬਨ ਕਮੈਂਟ ਕਰਦੇ ਆ, ਉਹਨਾਂ ਉਹਨਾਂ subscribers ਦੇ ਨਾਮ ਜਿਹੜੇ ਮੈਂ ਉਹ, ਉਹਨੂੰ ਕੀ ਕਹੀਦਾ, ਬੋਲੂੰਗੀ। ਤੇ ਸਭ ਤੋਂ ਪਹਿਲਾਂ ਜੀ ਗੁਰਜਿੰਦਰ ਸੇਖੋਂ ਵੀਰ ਜੀ, ਇਹ ਮੈਨੂੰ ਜ਼ਰੂਰ ਕਮੈਂਟ ਕਰਦੇ, ਚਾਹੇ ਲੌਂਗ ਵੀਡੀਓ ਹੋਵੇ, ਚਾਹੇ ਹੋਵੇ ਸ਼ਾਰਟ ਵੀਡੀਓ। ਤੇ ਜਸਕਰਨ ਸਿੰਘ, ਤੇ ਇਹ ਵੀ ਚਲੋ ਮੇਰੇ ਬੱਚਿਆਂ ਵਰਗਾ ਏ ਬੇਟਾ, ਇਹ ਵੀ ਮੈਨੂੰ ਜ਼ਰੂਰ ਕਰਦਾ, ਉਹਨੂੰ ਕੀ ਕਹੀਦਾ, ਕਮੈਂਟ। ਤੇ ਗੇਮਿੰਗ ਚੈਨਲ ਦੇ ਨਾਮ ਤੋਂ ਇਹਨਾਂ ਦੀ ਆਈਡੀ ਆ, ਪਲਵਿੰਦਰ ਕੌਰ ਸਿਸਟਰ ਦੀ, ਇਹ ਵੀ ਜ਼ਰੂਰ ਬਹੁਤ ਹੀ ਵਧੀਆ ਆਪਾਂ ਨੂੰ ਕਮੈਂਟ ਕਰਦੇ ਆ। ਪ੍ਰਭਜੋਤ ਹੁੰਦਲ ਵੀਰ ਜੀ, ਇਹ ਵੀ ਕਰਦੇ ਆ। ਬਾਕੀ ਤੁਸੀਂ ਦੱਸਿਓ ਜੀ, ਤੁਸੀਂ ਵੀਰ ਜੀ ਹੋ ਕਿ ਭੈਣ ਜੀ ਹੋ, ਜ਼ਰੂਰ ਦੱਸਿਓ। ਰਾਜਵਿੰਦਰ ਕੌਰ ਨੰਨਰ, ਨਮਨ ਸਤੀਸ਼ ਵੀਰ ਜੀ, ਇਹ ਵੀ ਬਹੁਤ ਵਧੀਆ ਰਾਏ ਦਿੰਦੇ ਆ। ਰਾਜਵਿੰਦਰ ਕੌਰ ਨੰਨਰ ਸਿਸਟਰ ਵੀ ਬਹੁਤ ਹੀ ਵਧੀਆ ਆਪਾਂ ਨੂੰ ਕਮੈਂਟ ਕਰਦੇ ਆ। ਜਸਪ੍ਰੀਤ ਕੌਰ ਸਿਸਟਰ ਵੀ ਬਹੁਤ ਵਧੀਆ ਕਮੈਂਟ ਕਰਦੇ ਆ। ਸਰਗੁਣ ਕੌਰ ਵੀ। ਹੁਸਨਪ੍ਰੀਤ ਸਿੰਘ ਜੀ ਦੇ ਨਾਮ ਤੋਂ ਹੀ ਉਹ ਆਈਡੀ ਆ, ਬਟ ਉਹਨਾਂ ਦੇ ਮੰਮਾ ਸੁੱਖ, ਸੁੱਖ ਉਹਨਾਂ ਦਾ ਨਾਮ ਹੈ, ਉਹ ਮੇਰੇ ਵਲੌਗ ਦੇਖਦੇ ਆ ਤੇ ਉਹ ਵੀ ਜ਼ਰੂਰ ਕਮੈਂਟ ਕਰਦੇ ਹੁੰਦੇ ਆ। ਪ੍ਰੀਤ ਵੀਡੀਓ ਵਲੌਗਸ, ਇਹ ਵੀ ਵਧੀਆ ਕਮੈਂਟ ਕਰਦੇ ਆ। ਰਾਜਦੀਪ ਸਿੰਘ, ਰਾਜਦੀਪ ਸਿੰਘ ਨੇ ਬੜਾ ਫਨੀ ਕਮੈਂਟ ਕੀਤਾ ਸੀ, ਕਹਿੰਦਾ, "ਸ਼ੁਕਰ ਹੀ ਆ ਮਨਵੀਰ ਨੇ ਵੀ ਆਪਣਾ ਮੂੰਹ ਸਵਾਰਿਆ, ਮੂੰਹ ਸਵਾਰਿਆ।" ਤੇ ਜਸਟ ਉਹਨਾਂ ਨੇ ਇੱਕ ਮਜ਼ਾਕ ਦੇ ਤੌਰ ਤੇ ਕਿਹਾ ਸੀ, ਕਿਉਂਕਿ ਕਿੰਨੇ ਦਿਨ ਹੋ ਚੱਲੇ ਮੈਂ ਵੀ ਮਨਵੀਰ ਨੂੰ ਕਹਿੰਦੀ ਸੀ, "ਮਨਵੀਰ, ਆਪਣੀ ਸ਼ਕਲ ਸੁਧਾਰ ਲਾ, ਕੋਈ ਵਾਲ ਆਪਣੇ ਠੀਕ ਕਰਾ ਲਾ, ਕੁਛ ਵੀ।" ਜਿੱਦਣ ਉਹਨੇ ਕਰਾਏ ਸੀ ਵੀਡੀਓਜ਼ ਦੇ ਵਿੱਚ, ਤੇ ਫਿਰ ਉਹਨਾਂ ਨੇ ਕਮੈਂਟ ਕੀਤਾ ਸੀ ਕਿ ਸ਼ੁਕਰ ਆ ਮਨਵੀਰ ਨੇ ਵੀ ਆਪਣੀ ਜਿਹੜਾ ਉਹ ਹੁਲੀਆ ਸੁਧਾਰਿਆ। ਇਹ ਕਮਲ ਸੰਧੂ ਜੀ ਤੇ ਕਰਮ ਗਿੱਲ, ਗੁਰਮੁਖ ਸਿੰਘ, ਗੁਰਮੁਖ ਸੇਖੋਂ ਵੀਰ ਜੀ ਤੇ ਮਨਰਾਜ ਸਿੱਧੂ ਵਲੌਗਸ, ਇਹ ਵੀ ਵਲੌਗ ਬਣਾਉਂਦੇ ਆ। ਅਮਨ ਮਹਿਰਾ, ਬਿਲਵਾ ਸਿੰਘ, ਜੈਸੀ ਸੇਖੋਂ। ਸੇਖੋਂ ਮੇਰੇ, ਸੇਖੋਂ ਤਿੰਨ ਹੋ ਗਏ ਮੇਰੇ, ਮਤਲਬ ਕਿ ਮੈਨੂੰ ਨਹੀਂ ਪਤਾ ਤੁਸੀਂ ਅਲੱਗ-ਅਲੱਗ ਫੈਮਿਲੀ ਚੋਂ ਆ ਜਾਂ ਫਿਰ ਰਿਲੇਟਿਵਸ ਹੋ, I don't know, ਪਰ ਇੱਕ ਕੋਇਨਸੀਡੈਂਟ ਆ। ਗੁਰਜਿੰਦਰ ਸੇਖੋਂ, ਗੁਰਮੁਖ ਸੇਖੋਂ ਨਹੀਂ ਸੇਖੋਂ, ਗੁਰਜਿੰਦਰ ਸੇਖੋਂ, ਗੁਰਮੁਖ ਸੇਖੋਂ ਤੇ ਜੈਸੀ ਸੇਖੋਂ, ਤਿੰਨ ਸੇਖੋਂ ਆ ਜਿਹੜੇ ਮੇਰੇ ਵਲੌਗ ਦੇਖਦੇ ਆ। ਲਵਜੋਤ ਸਿੰਘ, ਕੇਵਲ ਸਿੰਘ, ਸੁਖਵਿੰਦਰ ਕੌਰ, ਚਮਕੌਰ, ਲਖਪ੍ਰੀਤ, ਗੁਰਮੁਖ ਸਿੰਘ ਡੇਅਰੀ ਫਾਰਮ, ਤਰਨਜੋਤ ਖੱਤਰਾ ਤੇ ਇੱਕ ਹਰਵਿੰਦਰ ਸਿੰਘ ਵੀਰ ਜੀ ਕਰਦੇ ਹੁੰਦੇ ਸੀ ਕਮੈਂਟ, ਹੁਣ ਕਾਫੀ ਟਾਈਮ ਹੋਇਆ ਉਹਨਾਂ ਦਾ ਕਮੈਂਟ ਨਹੀਂ ਆਇਆ। ਤੇ HK ਸਰਾਂ, ਹਰਜੋਤ ਕੌਰ ਸਰਾਂ, ਉਹ ਵੀ ਕਾਫੀ ਟਾਈਮ ਹੋ ਗਿਆ ਉਹਨਾਂ ਦਾ ਕਮੈਂਟ ਨਹੀਂ ਆਇਆ, ਪਤਾ ਨਹੀਂ ਕਿੱਥੇ ਗਾਇਬ ਹੋਏ ਹੋਏ ਆ ਉਹ। ਉਹ ਬੰਬੇ ਸਾਈਡ ਦੀ ਆ ਲੜਕੀ, I think ਮੇਰੇ ਤਾਂ ਬੱਚਿਆਂ ਵਰਗੀ ਆ ਉਹ, ਤੇ ਉਹ ਵੀ ਮੈਨੂੰ ਦੀਦੀ ਕਹਿੰਦੀ ਹੁੰਦੀ ਆ। ਤੇ ਇੱਕ ਬਰਾੜ ਸਾਹਿਬ ਜੀ, ਬਰਾੜ ਸਾਹਿਬ ਵੀਰ ਜੀ ਵੀ ਪਤਾ ਨਹੀਂ ਕਿੱਥੇ ਆ, ਉਹਨਾਂ ਦੇ ਵੀ ਹੁਣ ਕਮੈਂਟ ਕਦੀ ਨਹੀਂ ਆਇਆ। ਤੇ ਸੋ ਆਪਣੇ ਵਧੀਆ ਵਧੀਆ ਕਮੈਂਟ ਕਰਕੇ ਸਾਨੂੰ ਐਪਰੀਸ਼ੀਏਟ ਜਿਹੜਾ ਉਹ ਕਰਦੇ ਰਿਹਾ ਕਰੋ। ਜਦੋਂ ਵੀ ਲੱਗੇ ਅਸੀਂ ਕਿਸੇ ਥਾਂ 'ਤੇ ਗਲਤ ਆ ਜਾਂ ਸਾਨੂੰ ਇੱਦਾਂ ਦੇ ਵਲੌਗ ਨਹੀਂ ਬਣਾਉਣੇ ਚਾਹੀਦੇ, ਤਾਂ ਕਮੈਂਟਾਂ ਵਿੱਚ ਤੁਸੀਂ ਆਪਣੀ ਐਡਵਾਈਸ, ਰਾਏ ਸਾਨੂੰ ਦੇ ਸਕਦੇ ਆ ਤੇ ਅਸੀਂ ਉਹਦੇ ਉੱਤੇ ਜਿਹੜੀ ਉਹ ਗੱਲ ਉਸੀ ਨੂੰ ਗੌਰ ਕਰਾਂਗੇ। ਵੈਸੇ ਤਾਂ ਅਸੀਂ ਕੋਈ ਵੀ ਲੱਚਰਤਾ ਵਾਲੇ ਜਾਂ ਗਲਤ ਵਲੌਗ ਜਿਹੜੇ ਅਸੀਂ ਮਾਂ ਪੁੱਤ ਨਹੀਂ ਬਣਾਉਂਦੇ। ਤਕਰੀਬਨ ਅਸੀਂ ਆਪਣੇ ਕੰਮਕਾਰ ਦੇ ਹੀ ਵਲੌਗ ਬਣਾਈਦੇ ਆ ਤੇ ਅਸੀਂ ਕੋਈ ਉੱਦਾਂ ਦੇ ਵਲੌਗ ਨਹੀਂ ਬਣਾਉਂਦੇ, ਪਰ ਫਿਰ ਵੀ ਜਦੋਂ ਵੀ ਕਿਤੇ ਲੱਗੇ ਅਸੀਂ ਗਲਤ ਆ, ਤਾਂ ਤੁਸੀਂ ਸਾਨੂੰ ਆਪਣੀ ਰਾਏ ਜਿਹੜੀ ਉਹ ਦੇ ਸਕਦੇ ਆ ਇੱਕ ਚੰਗੀ ਵਰਡਿੰਗ ਦੇ ਨਾਲ। ਕਿਉਂਕਿ ਮੈਂ ਜੋ ਵਲੌਗ ਵੀ ਬਣਾਉਂਦੀ ਹਾਂ, ਵਲੌਗ ਵੀ ਜੇ ਮੈਂ ਬਣਾਉਂਦੀ ਹਾਂ ਤਾਂ ਪਰ ਇਸ ਗੱਲ ਦੀ ਮੈਨੂੰ ਬਹੁਤ ਹੀ ਸੈਟਿਸਫੈਕਸ਼ਨ ਆ ਕਿ ਮੈਨੂੰ ਕਦੀ ਵੀ ਕਿਸੇ ਨੇ ਗਲਤ ਵਰਡਿੰਗ ਜਿਹੜੀ ਉਹ ਯੂਜ਼ ਨਹੀਂ ਕੀਤੀ। ਇੱਕ ਨੇ ਕੀਤੀ ਸੀਗੀ ਤੇ ਉਹ ਦੁਬਾਰਾ ਨਾ ਉਹਨਾਂ ਦਾ ਕਦੀ ਕਮੈਂਟ ਆਇਆ ਤੇ ਨਾ ਹੀ ਇੱਦਾਂ ਦਿਆਂ ਦੇ ਕਮੈਂਟ ਸਾਨੂੰ ਆਉਣ। ਤੇ ਮੇਰੇ ਚੈਨਲ ਦੇ ਉੱਤੇ ਜਦੋਂ ਵੀ ਮੈਨੂੰ ਕੋਈ ਕਮੈਂਟ ਕਰਦਾ, ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗਦੀ ਹੈ ਕਿ ਹਰ ਕੋਈ ਮੈਨੂੰ ਸਿਸਟਰ ਜੀ, ਭੈਣ ਜੀ ਜਾਂ ਦੀਦੀ ਜੀ ਜਾਂ ਆਂਟੀ ਜੀ ਇਹੋ ਕਹਿ ਕੇ ਗੱਲ ਕਰਦਾ ਤੇ ਮੈਨੂੰ ਬਹੁਤ ਹੀ ਸਕੂਨ ਮਿਲਦਾ, ਕਿਉਂਕਿ ਮੈਂ ਕੋਈ ਹੋਰ ਰਿਸ਼ਤਾ ਨਹੀਂ ਬਣਾਉਣਾ ਚਾਹੁੰਦੀ। ਜਿੱਦਾਂ ਭਾਬੀ ਭਾਬੀ ਕਹਿ ਕੇ ਲੋਕੀ ਰੋਸਟ ਕਰਦੇ ਆ, ਕੁਛ ਵੀ ਕਰਦੇ ਆ, ਇੱਦਾਂ ਦੇ ਰਿਸ਼ਤੇ ਆਪਾਂ ਨੂੰ ਨਹੀਂ ਚਾਹੀਦੇ। ਭੈਣ ਜੀ, ਸਿਸਟਰ ਜੀ, ਦੀਦੀ, ਆਂਟੀ ਜੀ, ਇਹ ਰਿਸ਼ਤੇ ਜਿਹੜੇ ਵਧੀਆ ਲੱਗਦੇ ਆ। ਜਿਹੜੇ ਮਨਵੀਰ ਦੀ ਏਜ ਦੇ ਬੱਚੇ ਆ ਕਮੈਂਟ ਕਰਦੇ, ਉਹ ਮੈਨੂੰ ਆਂਟੀ ਜੀ ਬੁਲਾ ਸਕਦੇ ਆ। ਜੇ ਲੜਕੀਆਂ ਵੀ ਕਰਦੀਆਂ, ਉਹ ਵੀ ਆਂਟੀ ਜੀ। ਜੇ ਜੈਂਟਸ ਆ ਜਿਹੜੇ ਮੇਰੇ ਤੋਂ ਵੱਡੇ ਆ, ਉਹ ਵੀ ਮੈਨੂੰ ਕਮੈਂਟ ਭੈਣ ਜੀ ਕਰਕੇ ਕਹਿੰਦੇ ਆ, ਤਾਂ ਮੈਨੂੰ ਬਹੁਤ ਹੀ ਚੰਗਾ ਲੱਗਦਾ। ਤੇ ਸੋ ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਇੱਕ ਆਪਣੀ ਚੰਗੀ ਵਰਡਿੰਗ ਰੱਖਿਓ, ਕਿਉਂਕਿ ਇੱਜ਼ਤ ਬਣਾਉਣੀ ਬਹੁਤ ਔਖੀ ਹੈ। ਇੱਜ਼ਤ ਖਰਾਬ ਕਰਨ ਨੂੰ ਜੇ ਔਰਤ ਜਾਂ ਮਰਦ ਚਾਹਵੇ ਤਾਂ 1 ਮਿੰਟ ਲੱਗਦਾ। ਜੇ ਮੈਂ ਫੇਮਸ ਹੋਣਾ ਚਾਹਵਾਂ ਤਾਂ ਮੈਂ ਕੋਈ ਉੱਦਾਂ ਦੇ ਵਲੋਗ ਪਾ ਕੇ ਨੱਚਦੇ ਟੱਪਦੇ ਬੇਵਕੂਫਾਂ ਵਾਲੇ ਜਿੰਨੇ ਮਰਜ਼ੀ ਪਾ ਕੇ ਦੰਦ ਕੱਢਦੇ ਆ, ਮੈਂ ਬਣਾ ਸਕਦੀ ਹਾਂ ਤੇ ਮੈਂ ਫੇਮਸ ਵੀ ਹੋ ਸਕਦੀ, ਬਟ ਨਹੀਂ, ਮੈਂ ਨਹੀਂ ਬਣਾਉਂਗੀ ਕਦੀ ਵੀ। ਮੈਂ ਆਪਣੇ ਸਹੁਰੇ ਘਰ ਵੀ ਰਿਸਪੈਕਟਫੁਲੀ ਰਹੀ ਹਾਂ, ਤੇ ਮੈਂ ਇਸ ਕਰਕੇ ਆਪਣੇ ਆਪ ਨੂੰ ਫੇਮਸ ਕਰਨ ਲਈ ਜਾਂ ਕੁਛ ਇੱਦਾਂ ਦਾ ਕਰਨ ਲਈ ਕਦੀ ਵੀ ਗਲਤ ਵਲੋਗ ਜਿਹੜੇ ਉਹ ਨਹੀਂ ਪਾਉਂਗੀ।
ਤਕਰੀਬਨ ਆਪਣੇ ਕੰਮਕਾਰ ਦੇ ਘਰੇਲੂ ਵਲੌਗ ਜਿਹੜੇ ਆਪਾਂ ਉਹ ਪਾਇਆ ਹੀ ਕਰਾਂਗੇ। ਜੋ ਜੋ ਕੰਮ ਮੈਂ ਜ਼ਿੰਦਗੀ ਆਪਣੀ 'ਚ ਕਰਦੀ ਹਾਂ, ਐਕਟੀਵਿਟੀਜ਼ ਜੋ ਮੇਰੀਆਂ ਹੁੰਦੀਆਂ ਹੀ ਰਹਿੰਦੀਆਂ ਰੋਜ਼ਾਨਾ, ਜਾਂ ਜਿਹੜੇ ਕੰਮ ਅਸੀਂ ਕਰੀਦੇ ਹੀ ਆ, ਉਹਦੇ ਵਲੌਗ ਅਸੀਂ ਬਣਾ ਕੇ ਜਿਹੜੇ ਉਹ ਪਾ ਦੇਈਦੇ ਆ। ਕਈ ਵਾਰੀ ਕੰਮ ਬਹੁਤ ਜ਼ਿਆਦਾ ਵੀ ਹੁੰਦਾ ਘਰ ਦਾ, ਨਹੀਂ ਵੀ ਟਾਈਮ ਲੱਗਦਾ ਵਲੌਗ ਬਣਾਉਣ ਦਾ, ਤਾਂ ਕੰਮ ਵੀ ਉੱਦਾਂ ਦੇ ਹੁੰਦੇ ਆ ਵੀ ਉਹਨਾਂ ਦਾ ਸਗੋਂ ਵਲੌਗ ਬਣਾਉਣਾ ਚਾਹੀਦਾ ਜਿਹੜੇ ਡਿਫੀਕਲਟ ਵਰਕ ਹੁੰਦੇ ਆ। ਬਟ ਮਨਵੀਰ ਸਟੱਡੀ ਕਰਨ ਜਾਂਦਾ, ਯੂਨੀਵਰਸਿਟੀ ਜਾਂਦਾ, ਤਾਂ ਸੋ ਉਹ ਵੀ ਇੱਥੇ ਨਹੀਂ ਹੁੰਦਾ, ਤਾਂ ਮੈਨੂੰ ਵਲੌਗ ਬਣਾਉਣੇ ਜਿਹੜੇ ਉਹ ਬਹੁਤ ਔਖੇ ਹੋ ਜਾਂਦੇ ਆ। ਸੋ ਮੇਰੇ ਕੋਲ ਜਿੱਦਾਂ ਵੀ ਵਲੌਗ ਬਣਦੇ ਆ ਮਨਵੀਰ ਦੇ ਆਏ 'ਤੇ ਜਾਂ ਮਨਵੀਰ ਦੇ ਯੂਨੀਵਰਸਿਟੀ ਗਏ 'ਤੇ, ਫਿਰ ਮੈਂ ਟਰਾਈਪੋਡ ਲਾ ਕੇ ਜਿਹੜਾ ਉਹ ਵਲੌਗ ਬਣਾ ਲੈਂਦੀ ਹਾਂ। ਬਾਕੀ ਤੁਸੀਂ ਵੀ ਆਪਣੀ ਜ਼ਰੂਰ ਸਲਾਹ ਦਿਓ ਵੀ ਤੁਹਾਨੂੰ ਕਿੱਦਾਂ ਦੇ ਵਲੌਗ ਲੱਗਦੇ ਆ ਸਾਡੇ। ਤੇ ਬਾਕੀ ਜੀ ਇੱਕ ਮੈਂ ਅਪਡੇਟ ਦੇਣਾ ਚਾਹੁੰਦੀ ਜਿਹਦੇ ਰਿਲੇਟਡ ਮੈਨੂੰ ਬਹੁਤ ਕਮੈਂਟ ਆਉਂਦੇ ਆ, ਮੰਗੋ, ਗੌਰੀ ਤੇ ਗੰਗਾ। ਤੇ ਸਭ ਤੋਂ ਪਹਿਲਾਂ ਗੌਰੀ ਬਾਰੇ ਦੱਸਦੇ ਹਾਂ। ਜਿਹੜੀ ਆਪਾਂ ਨਵੀਂ ਗਾਂ ਲਈ ਆ ਜੀ, ਉਹਦਾ ਹਜੇ ਕਾਫੀ ਟਾਈਮ ਪਿਆ ਵਾ ਡਿਲੀਵਰੀ ਦੇ ਵਿੱਚ, ਥੋੜ੍ਹਾ ਟਾਈਮ ਦਾ ਭੁਲੇਖਾ ਲੱਗ ਗਿਆ ਸੀ ਜਿਨ੍ਹਾਂ ਕੋਲੋਂ ਆਪਾਂ ਲਈ ਆ, ਤੇ ਹਜੇ ਉਹਨੂੰ ਕੁਛ ਟਾਈਮ ਲੱਗ ਜਾਣਾ ਉਹਦੀ ਡਿਲੀਵਰੀ ਦੇ ਵਿੱਚ। ਤੇ ਸਾਨੂੰ ਤੇ ਆਪ ਬੇਸਬਰੀ ਨਾਲ ਵੇਟ ਆ ਵੀ ਕਦੋਂ ਉਹਦਾ ਬੇਬੀ ਜਿਹੜਾ ਉਹ ਸਾਡੀ ਹਵੇਲੀ 'ਚ ਆਊਗਾ, ਤੇ ਇੱਕ ਹੋਰ ਵੀ ਸਾਨੂੰ ਆਹਰ ਜਿਹਾ ਹੋ ਜਾਊਗਾ ਕਿ ਜਾਂਦਿਆਂ ਨੂੰ ਸਾਨੂੰ ਇੱਕ ਨੰਨਾ ਮੁੰਨਾ ਜਿਹੜਾ ਉਹ ਮਿਲਣਾ ਹਵੇਲੀ ਦੇ ਵਿੱਚ। ਤੇ ਇਸ ਤੋਂ ਬਾਅਦ ਜੀ ਆਪਾਂ ਜਾਣਕਾਰੀ ਦਿੰਦੀ ਹਾਂ ਮੰਗੋ ਦੀ, ਉਹਦੇ ਰਿਲੇਟਡ ਵੀ ਬਹੁਤ ਕਮੈਂਟ। ਮੰਗੋ ਦਾ ਚੈੱਕਅਪ ਅਸੀਂ ਕਰਵਾਇਆ ਸੀ ਜੀ, ਮੰਗੋ ਵੀ ਗੱਭਣ ਨਹੀਂ ਗੀ। ਮੰਗੋ ਤੇ ਸਭ ਤੋਂ ਵੱਡੀ ਗਲਤੀ ਅਸੀਂ ਇਹ ਕੀਤੀ ਕਿ ਉਹਦੀ ਡਿਲੀਵਰੀ ਨੂੰ 1 ਮਹੀਨਾ ਹੋਇਆ ਸੀ ਜਦੋਂ ਅਸੀਂ ਉਹਦੀ AI ਕਰਵਾ ਲਈ ਸੀਗੀ। ਉਹ ਸਾਡੀ ਸਭ ਤੋਂ ਵੱਡੀ ਗਲਤੀ ਸੀਗੀ। ਤੇ ਬਟ ਹੁਣ ਡਾਕਟਰ ਨੇ ਕਿਹਾ ਇਹਦਾ ਸਹੀ ਟਾਈਮ ਆ ਹੀਟ ਵਿੱਚ ਆਉਣ ਦਾ, ਜਦੋਂ ਵੀ ਉਹ ਹੀਟ ਵਿੱਚ ਆ ਗਈ ਅਸੀਂ ਉਹਦੀ AI ਕਰਵਾਵਾਂਗੇ। ਤੇ AI ਕਰਵਾ ਕੇ ਜਦੋਂ ਉਹਦਾ ਚੈੱਕਅਪ ਹੋ ਗਿਆ 2.5 ਮਹੀਨੇ ਬਾਅਦ 'ਚ, ਤਾਂ ਫਿਰ ਤੁਹਾਨੂੰ ਉਹਦੀ ਮੈਂ ਅਪਡੇਟ ਦੇ ਦੂੰਗੀ। ਉਸ ਤੋਂ ਪਹਿਲਾਂ ਮੈਂ ਉਹਦੇ ਬਾਰੇ ਜਾਂ ਉਹ ਹੀਟ ਵਿੱਚ ਆ ਗਈ ਜਾਂ ਇੰਜੈਕਸ਼ਨ ਲੱਗ ਗਿਆ ਜੀ, ਉਹ ਨਹੀਂ ਵੀ ਮੈਂ ਦੱਸੂੰਗੀ। ਹੁਣ ਉਹਨੂੰ ਚੈੱਕ ਪਾਸ ਕਰਵਾ ਕੇ ਫਿਰ ਹੀ ਤੁਹਾਨੂੰ ਦੱਸਾਂਗੇ। ਫਿਰ ਰਹੀ ਗੱਲ ਗੰਗਾ ਦੀ, ਗੰਗਾ ਦਾ ਪ੍ਰੋਪਰ ਟਰੀਟਮੈਂਟ ਚੱਲੂਗਾ ਜੀ, ਮੈਡੀਸਿਨ ਉਹਦੀ ਚੱਲਦੀ ਹੈ। ਇੱਕ CRS powder ਹੈ ਜਿਹੜਾ ਤਰਨਜੋਤ ਖੱਤਰਾ ਜੀ ਨੇ ਵੀ ਆਪਾਂ ਨੂੰ ਕਮੈਂਟ ਕੀਤਾ ਸੀ ਕਿ ਉਹ ਪਾਊਡਰ ਜਿਹੜਾ ਇਹਨਾਂ ਨੂੰ ਪਾਓ, ਉਹਦਾ ਬਹੁਤ ਵਧੀਆ ਰਿਜ਼ਲਟ ਹੈ। ਡਾਕਟਰ ਨੇ ਵੀ ਇਹੀ ਰਿਕਮੈਂਡ ਕੀਤਾ ਆਪਾਂ ਨੂੰ। ਤੇ ਉਹ ਮਨਵੀਰ ਦਾ ਟਾਈਮ ਨਹੀਂ ਲੱਗਦਾ, ਹੁਣ ਕੱਲ੍ਹ ਨੂੰ ਮਨਵੀਰ ਜਾਊਗਾ ਤੇ ਉਹ ਪਾਊਡਰ ਲੈ ਕੇ ਆਊਗਾ ਤੇ ਫਿਰ ਆਪਾਂ ਸ਼ੁਰੂ ਕਰਾਂਗੇ ਗੰਗਾ ਵਾਸਤੇ ਉਹ ਪਾਊਡਰ। ਤੇ ਹੋਪ ਵੀ ਉਹਦਾ ਵਧੀਆ ਰਿਜ਼ਲਟ ਆਊਗਾ। ਤੇ ਗੰਗਾ ਜਦੋਂ ਹੀਟ ਵਿੱਚ ਆਊਗੀ ਤੇ ਫਸਟ ਟਾਈਮ ਉਹਦੀ ਓਵਰੀ ਦੀ ਕਲੀਨਿੰਗ ਹੋਊਗੀ, ਡੀਟੌਕਸ ਹੋਊਗੀ ਉਹਦੀ ਓਵਰੀ, ਤੇ ਉਸ ਤੋਂ ਬਾਅਦ ਵਿੱਚ ਜੋ ਸੈਕਿੰਡ ਟਾਈਮ ਹੀਟ ਵਿੱਚ ਆਊਗੀ ਤਾਂ ਫਿਰ ਉਹਦੀ AI ਜਿਹੜੀ ਉਹ ਕੀਤੀ ਜਾਊਗੀ। ਤੇ ਵੈਸੇ ਵੀ ਡਾਕਟਰ ਨੇ ਵੀ ਕਿਹਾ ਵੀ ਤੁਹਾਡੀ ਇਹ ਜਿਹੜੀ ਵੱਛੀ ਆ ਬਹੁਤ ਵਧੀਆ ਨਸਲ ਦੀ ਆ ਤੇ ਇਹ ਜਦੋਂ ਦੁੱਧ ਦਊਗੀ ਤਾਂ ਕਾਫੀ ਦਊਗੀ ਤੇ ਬਹੁਤ ਹੀ ਵਧੀਆ ਗਾਂ ਬਣੂਗੀ। ਤੇ ਸੋ ਜੇ ਤੁਸੀਂ ਉਹਦੀ 3-4 ਮਹੀਨੇ ਕੇਅਰ ਕਰ ਲਈ ਆ, ਪਾਲ ਕੇ ਐਡੀ ਵੱਡੀ ਕਰ ਲਈ ਆ, ਤੇ ਕਾਹਲੇ ਨਾ ਪਵੋ, ਇਹਦਾ ਪ੍ਰੋਪਰ ਟਰੀਟਮੈਂਟ ਕਰੋ, ਹਰ ਇੱਕ ਚੀਜ਼ ਦਾ ਹੱਲ ਆ। ਇਹ ਵਧੀਆ ਗਾਂ ਜਿਹੜੀ ਉਹ ਬਣ ਜਾਊਗੀ, ਗੱਭਣ ਵੀ ਹੋ ਜਾਊਗੀ। ਤੇ ਸੋ ਕਹਿੰਦੇ ਟੈਨਸ਼ਨ ਨਾ ਲਵੋ।
ਤੇ ਸੋ ਜਿੱਥੇ ਆਪਾਂ ਉਹਦੀ ਇੰਨੀ ਕੇਅਰ ਕੀਤੀ ਹੈ ਤੇ ਥੋੜ੍ਹੇ ਪੈਸੇ ਉਹਦੇ ਟਰੀਟਮੈਂਟ ਤੇ ਵੀ ਆਪਾਂ ਜ਼ਰੂਰ ਲਾਵਾਂਗੇ, ਕੋਸ਼ਿਸ਼ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਸਾਡਾ ਮਨ ਵੀ ਨਹੀਂ ਗਾ ਅਸੀਂ ਉਹਨੂੰ ਕਿਸੇ ਨੂੰ ਦੇਈਏ। ਤਾਂ ਮਨਵੀਰ ਦਾ ਮਨ ਬਿਲਕੁਲ ਵੀ ਨਹੀਂ ਗਾ ਨਾ, ਮਨਵੀਰ ਤਾਂ ਉਹਦੇ ਨਾਲ ਇੱਦਾਂ ਅਟੈਚ ਆ ਜਿੱਦਾਂ ਬੱਚੇ ਖੇਲਦੇ ਹੁੰਦੇ, ਇੱਦਾਂ ਉਹਦੇ ਨਾਲ ਸ਼ਰਾਰਤਾਂ ਜਾਂ ਖੇਲਣ ਲੱਗਾ ਰਹਿੰਦਾ। ਤੇ ਉਹ ਵੀ ਮਨਵੀਰ ਦਾ ਬਹੁਤ ਤੇਹ ਕਰਦੀ ਆ ਗੰਗਾ ਵੀ, ਤੇ ਇਸ ਕਰਕੇ ਸਾਡਾ ਵੀ ਮਨ ਨਹੀਂ ਕਰਨਾ ਵੀ ਅਸੀਂ ਉਹਨੂੰ ਕਿਸੇ ਨੂੰ ਦਈਏ। ਤੇ ਇਹ ਜੀ ਆਪਣੀ ਗੰਗਾ ਮੰਗੋ ਅਤੇ ਗੌਰੀ ਦੇ ਰਿਲੇਟਡ ਜੋ ਗੱਲਾਂ ਬਾਤਾਂ ਸੀ, ਮੈਂ ਤੁਹਾਨੂੰ ਕਲੀਅਰ ਕਰ ਦਿੱਤੀਆਂ। ਤੇ ਕੱਲ੍ਹ ਨੂੰ ਵਲੌਗ ਬਣਾਵਾਂਗੇ ਜੀ ਗੰਗਾ ਮੰਗੋ ਗੌਰੀ ਦਾ। ਤੇ ਅੱਜ ਬਾਰਿਸ਼ ਆਉਣ ਡਈ ਸੀ ਤੇ ਇਸ ਕਰਕੇ ਮੈਂ ਘਰ ਵਿੱਚ ਹੀ ਜੋ ਕੰਮ ਕਾਰ ਕੀਤੇ ਉਹਦਾ ਵਲੌਗ ਜਿਹੜਾ ਉਹ ਬਣਾ ਲਿਆ। ਤੇ ਤੁਸੀਂ ਵੀ ਦੱਸਿਓ ਕਵਰ ਚੜ੍ਹਾ ਕੇ ਸੋਫੇ ਜਿਹੜੇ ਉਹ ਕਿੱਦਾਂ ਦੇ ਲੱਗਦੇ ਆ। ਬਿਲਕੁਲ ਨਵੇਂ ਲੱਗਣ ਲੱਗ ਪਏ ਸੋਫੇ ਤੇ ਬਹੁਤ ਹੀ ਵਧੀਆ ਕਵਰ ਇਹੋ ਲੱਗਦੇ ਆ ਚੜ੍ਹਾਏ ਹੋਏ। ਤੇ ਇਹ ਕੱਪੜਾ ਲੈ ਕੇ ਮੈਂ ਖੁਦ ਇਹ ਸਟੱਫ ਲਿਆ ਸੀ, ਕੱਪੜਾ ਲਿਆ ਸੀ ਤੇ ਫਿਰ ਘਰੇ ਹੀ ਟੇਲਰ ਨੂੰ ਬੁਲਾ ਕੇ ਸਟਿਚ ਕਰਵਾਏ ਸੀ ਤੇ ਫਿਰ ਇਹਨਾਂ ਦੇ ਉੱਤੇ ਜਿਹੜੇ ਉਹ ਚੜ੍ਹਾ ਦਈਦੇ ਆ ਆਪਾਂ। ਤੇ ਸੋ ਪਲੀਜ਼ ਆਪਣੇ ਚੰਗੇ ਚੰਗੇ ਕਮੈਂਟ ਕਰਦੇ ਰਹੋ ਤੇ ਸਾਨੂੰ ਮੋਟੀਵੇਟ ਕਰਦੇ ਰਿਹਾ ਕਰੋ। ਇਹਦੇ ਨਾਲ ਹੀ ਕਰਦੇ ਇਸ ਵਲੌਗ the and ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਨਵੇਂ ਵਲੌਗ ਦੇ ਨਾਲ।